ਪੂਜਨੀਕ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਸੰਤ ਮੰਡਲ, ਗੁਰੂ ਸਰੂਪ ਸਤ ਸੰਗਤ ਜੀਓ, ਆਪ ਜੀ ਉਤਮ ਭਾਗਾਂ ਵਾਲੇ ਹੋ ਅਤੇ ਇਸ ਗ੍ਰਹਿ ਵਿਖੇ ਆਪ ਜੀ ਨੂੰ ਆਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਆਪ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਜਾਪ ਸਰਵਣ ਕੀਤੇ। ਇਸ ਗ੍ਰਹਿ ਵਿਖੇ ਸੁਖਮਨੀ ਸਾਹਿਬ ਜੀ ਦੇ ਅਖੰਡ ਜਾਪ ਕੀਤੇ ਗਏ। ਇਹ ਪਰਿਵਾਰ ਭਾਗਾਂ ਵਾਲਾ ਹੈ, ਕਰਮਾਂ ਵਾਲਾ ਹੈ, ਜਿੱਥੇ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ, ਉੱਥੇ ਮਹਾਂਪੁਰਖ ਵੀ ਇਸ ਗ੍ਰਹਿ ਵਿਖੇ ਹਾਜ਼ਰ ਹੋਏ। ਵੱਡਿਆਂ ਭਾਗਾਂ ਵਾਲਾ ਪਰਿਵਾਰ ਹੈ। ਇਸ ਪਰਿਵਾਰ ਨੇ ਧੰਨ ਧੰਨ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਥਵਾ ਸੁਖਮਨੀ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਆਪਣੇ ਸੁਪੁੱਤਰ ਪਰਮਿੰਦਰ ਸਿੰਘ ਜੀ ਦੇ ਸ਼ੁਭ ਵਿਆਹ ਦੀ ਖੁਸ਼ੀ ਅੰਦਰ ਇਹ ਅਖੰਡ ਜਾਪ ਕਰਾਏ। 10 ਤੋਂ ਪਹਿਲਾਂ ਮਹਾਂਪੁਰਖਾਂ ਨੇ ਆਪਣੇ ਸੰਖੇਪ ਬਚਨਾਂ ਦੇ ਨਾਲ ਆਪ ਜੀ ਨੂੰ ਨਿਹਾਲ ਕੀਤਾ। ਆਪ ਜੀ ਦਿਵ ਗੁਰਬਾਣੀ ਆਕਾਸ਼ੀ ਗੁਰਬਾਣੀ, ਗੱਬੀ ਰੱਬੀ ਗੁਰਬਾਣੀ ਦੇ ਪਾਠ ਕਰਦੇ ਹੋ, ਪਾਠ ਸਰਵਣ ਕਰਦੇ ਹੋ। ਸੁਖਮਨੀ ਸਾਹਿਬ ਅਗਰ ਸੁਖਮਨੀ ਸਾਹਿਬ ਦੇ ਅਰਥ ਆਪਾਂ ਕਰੀਏ ਤਾਂ ਇੱਕ ਬਹੁਤ ਵੱਡਾ ਗ੍ਰੰਥ ਬਣ ਸਕਦਾ ਹੈ। ਸੁਖਮਨੀ, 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 ਜਿਵੇਂ ਇਹ ਸੰਸਾਰ ਹੈ, ਸੰਸਾਰ ਇੱਕ ਮਹਾ ਸਮੁੰਦਰ ਹੈ। ਇਹ ਇਸ ਮਹਾ ਸਮੁੰਦਰ ਦੇ ਵਿੱਚ ਸਭ ਰਤਨਾਂ ਦਾ ਜੋ ਰਤਨ ਪਰਮਪਿਤਾ ਪਰਮਾਤਮਾ ਹੈ, ਉਹ ਘਟ ਘਟ ਮੇ ਹਰ ਜੂ ਵਸੇ ਸੰਤਨ ਕਿਹੁ ਪੁਕਾਰ। ਘਟ ਘਟ ਦੇ ਵਿੱਚ ਪਰਮਪਿਤਾ ਪਰਮਾਤਮਾ ਵਿਰਾਜਮਾਨ ਹੈ, ਪਰ ਕਥਨ ਕੀਤਾ ਗਿਆ ਹੈ, ਮੰਥਨ ਕਰਨਾ ਹੈ। ਸੁਖਮਨੀ ਸਾਹਿਬ ਮੰਥਨ ਕਰ ਰਹੀ ਹੈ। ਸੁਖਮਨੀ ਮੈਨੇ ਜਿਵੇਂ ਮਨੀ ਹੁੰਦੀ ਹੈ ਕੀਮਤੀ, ਇਵੇਂ ਪਰਮਪਿਤਾ ਪਰਮਾਤਮਾ ਮਨੀ ਦੀ ਨਿਆਈ ਸਰਵ ਵਿਆਪੀ ਹੈ। ਗੁਰਬਾਣੀ ਉਸ ਪਰਮਪਿਤਾ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਜੁਗਤੀ ਦੱਸ ਰਹੀ ਹੈ। ਸੁਖਮਨੀ ਉਹ ਮਨੀ ਦੀ ਪ੍ਰਾਪਤੀ ਕਿਵੇਂ ਕਰਨੀ, ਇਹ ਅਮਲ ਦੇ ਵਿੱਚ ਲਿਆਵਾਂਗੇ, ਮੰਨਣ ਕਰਾਂਗੇ ਤਾਂ ਸਹੀ ਅਰਥਾਂ ਵਿੱਚ ਅਸੀਂ ਮਨੁੱਖ ਬਣ ਜਾਵਾਂਗੇ। ਸੁਖਮਨੀ, ਸੁਖਮਨੀ ਦਾ ਅਰਥ ਸੁਖਮਨੀ, ਸੁਖਮ ਅਨੀਕਮ ਦਾ ਅਰਥ ਹੈ ਇੱਕ ਯੋਗ ਫੌਜ। ਜਿਵੇਂ ਭਾਰਤ ਸਰਕਾਰ ਨੇ ਇੱਕ ਯੋਗ ਫੌਜ ਤਿਆਰ ਕੀਤੀ ਹੈ। ਕਿਉਂ ਤਿਆਰ ਕੀਤੀ ਹੈ? ਇਸ ਕਰਕੇ ਤਿਆਰ ਕੀਤੀ ਹੈ ਕਿ ਸਾਡੇ ਭਾਰਤ ਉੱਪਰ ਵੈਰੀ ਹਮਲਾ ਨਾ ਕਰ ਜਾਣ। ਬਚਣ ਲਈ ਇੱਕ ਯੋਗ ਫੌਜ ਤਿਆਰ ਕੀਤੀ ਹੈ। ਯੋਗ ਫੌਜ ਤਿਆਰ ਕੀਤੀ ਹੈ ਤਾਂ ਇਸ ਦੇ ਨਾਲ ਭਾਰਤ ਦੀ ਹਰ ਪ੍ਰਕਾਰ ਦੀ ਰੱਖਿਆ ਹੁੰਦੀ ਹੈ।
ਤਾਂ ਜਿਵੇਂ ਜੋਗ ਫੌਜ ਤਿਆਰ ਕੀਤੀ ਜਾਂਦੀ ਹੈ, ਸੁਖਮਨੀ ਸਾਹਿਬ ਵੀ ਇੱਕ ਜੋਗ ਫੌਜ ਹੈ। ਤੇ ਸਾਡਾ ਅੰਤঃਕਰਨ ਜਿਹੜਾ ਮਲਿਨ ਹੋ ਚੁੱਕਿਆ ਹੈ, ਕਾਮ ਲੋਭ ਮੋਹ ਹੰਕਾਰ ਦੇ ਨਾਲ ਮਲਿਨ ਹੋ ਚੁੱਕਿਆ ਹੈ। ਇਸ ਮੈਲ ਨੂੰ ਲਾਹੁਣ ਲਈ ਅਥਵਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਬੈਰੀਆਂ ਨੂੰ ਖਤਮ ਕਰਨ ਲਈ ਸੁਖਮਨੀ ਸਾਹਿਬ ਇੱਕ ਜੋਗ ਫੌਜ ਹੈ। ਸੁਖਮਨੀ ਮੈਨੇ ਜਿਵੇਂ ਪਰਮਪਿਤਾ ਪਰਮਾਤਮਾ ਸੰਸਾਰ ਦੇ ਅੰਦਰ ਜਿਵੇਂ ਸਮੁੰਦਰ ਦੇ ਅੰਦਰ ਰਤਨ ਛੁਪੇ ਹੁੰਦੇ ਹਨ, ਇਸੇ ਤਰ੍ਹਾਂ ਭਗਵਾਨ ਸੰਸਾਰ ਦੇ ਵਿੱਚ ਵਿਆਪਕ ਹੈ। ਸੁਖਮਨੀ ਸਾਹਿਬ ਦਾ ਇੱਕ ਇੱਕ ਅੱਖਰ ਉਸ ਪਰਮਪਿਤਾ ਪਰਮਾਤਮਾ ਨੂੰ ਪ੍ਰਾਪਤ ਕਰਨ ਦੇ ਵਿੱਚ ਸਹਾਇਕ ਹੈ। ਕਦੋਂ ਸਹਾਇਕ ਹੋਵੇਗਾ? ਜਦੋਂ ਅਸੀਂ ਅਮਲ ਦੇ ਵਿੱਚ ਲੈ ਕੇ ਆਵਾਂਗੇ, ਮੰਨਣ ਕਰਾਂਗੇ। ਸੁਖਮਨੀ ਸਾਹਿਬ, ਸੁਖਮਨੀ ਪੁੱਠੇ ਅੱਖਰ ਕਰ ਲੋ, ਨੰਨੇ ਨੂੰ ਮੂਹਰੇ ਲੈ ਕੇ ਆਵੋ, ਉਦੋਂ ਬਾਅਦ ਮੰਮਾ, ਫਿਰ ਖੱਖਾ, ਫਿਰ ਸੱਸਾ। ਨਾ ਮੈਨੇ ਨੇ ਮੈਨੇ ਸੰਪੂਰਨ, ਸੰਪੂਰਨ ਨੇ ਮਾ ਖ, ਇਹ ਮਖ ਮੈਨੇ ਹੁੰਦਾ ਹੈ ਜਗ। ਇਹ ਸੁਖਮਨੀ ਸਾਹਿਬ ਕਿਆ ਹੈ? ਇਹ ਇੱਕ ਸੰਪੂਰਨ ਸਾਹਮਣੇ ਮਨੋਹਰ, ਮਨੋਹਰ ਮਨੋਹਰ, ਜੋ ਮਨ ਦੇ ਅੰਦਰ ਵੈਰੀ ਹਨ ਉਹਨਾਂ ਦਾ ਹਰਨ ਕਰਨ ਵਾਲਾ, ਉਹਨਾਂ ਨੂੰ ਸਮਾਪਤ ਕਰਨ ਵਾਲਾ ਕਿਹਾ ਹੈ। ਇਹ ਇੱਕ ਸੰਪੂਰਨ ਅਤੇ ਮਨੋਹਰ ਜਗ ਹੈ ਸੁਖਮਨੀ ਸਾਹਿਬ, ਮਨੋਹਰ ਜਗ। ਪਰ ਅੱਜ ਯੁੱਗ ਦੇ ਵਿੱਚ ਜਗ ਕਰਨਾ ਬੜਾ ਔਖਾ ਹੈ, ਕਿਉਂਕਿ ਜਗ ਲਈ ਮੰਤਰ ਪੜ੍ਹਨ ਵਾਲੇ ਸੰਸਕ੍ਰਿਤ ਦੇ ਵਿਦਵਾਨ ਬਹੁਤ ਘੱਟ ਹਨ। ਅਗਰ ਹਨ, ਸ਼ੁੱਧ ਉਚਾਰਨ ਨਹੀਂ ਕਰ ਸਕਦੇ। ਸ਼ੁੱਧ ਉਚਾਰਨ ਕਰਨ ਵਾਲੇ ਪੰਡਤ ਬ੍ਰਾਹਮਣ ਮਿਲ ਜਾਣ ਤਾਂ ਸ਼ੁੱਧ ਸਮੱਗਰੀ ਨਹੀਂ ਮਿਲੇਗੀ। ਸ਼ੁੱਧ ਸਮੱਗਰੀ ਮਿਲ ਜਾਵੇ ਤਾਂ ਕਥਨ ਕੀਤਾ ਗਿਆ ਸ਼ੁੱਧ ਸਾਨੂੰ ਘੀ ਨਹੀਂ ਮਿਲੇਗਾ। ਫਿਰ ਜਗ੍ਹਾ ਸ਼ੁੱਧ ਹੋਣੀ ਚਾਹੀਦੀ। ਪਰ ਫਿਰ ਵੀ ਸੰਪੂਰਨ ਹੋਵੇ ਨਾ ਹੋਵੇ ਇਹਦੀ ਕੋਈ ਗਰੰਟੀ ਨਹੀਂ। ਸੁਖਮਨੀ ਸਾਹਿਬ ਨੇਮ ਨੇ ਸੰਪੂਰਨ, ਮਖ ਮਨੇ ਜਗ, ਖਾ ਸਾ ਮਨੇ ਮਨੋਹਰ। ਸੁਖਮਨੀ ਸਾਹਿਬ ਕਿਆ ਹੈ? ਇੱਕ ਮਨੋਹਰ ਜਗ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ।
ਸੁਖਮਨੀ ਸੁਖਾਂ ਦੀ ਮਨੀ ਹੈ। ਸੁਖ ਮੈਨੇ ਕਿਹਾ ਹੈ ਜਿਵੇਂ ਸਮੁੰਦਰ 'ਚ ਮਨੀਆਂ ਹਨ ਤੇ ਉਸ ਨੂੰ ਜੋ ਟੁੱਬੀ ਮਾਰੇਗਾ ਉਸ ਨੂੰ ਪ੍ਰਾਪਤ ਹੋ ਸਕਦੇ ਹਨ। ਗੁਰਬਾਣੀ ਨੂੰ ਅੰਤਰਮੁਖ ਹੋ ਜਾਈਏ, ਇੱਕ ਬਾਹਿਰਮੁਖ ਹੈ, ਇੱਕ ਅੰਤਰਮੁਖ। ਤੇ ਆਪ ਪੜ੍ਹਦੇ ਹੋ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਦਰਲਾ ਤੀਰਥ ਦੀ ਚਰਚਾ ਕੀਤੀ ਗਈ ਹੈ। ਸੁਖਮਨੀ ਸਾਹਿਬ, ਸੁਖਮਨੀ ਸਾਹਿਬ ਦੇ ਅਰਥ ਸੁਖਮਨੀ ਮਨੀ, ਇੱਕ ਮਨੀ ਨੂੰ ਕਹਿੰਦੇ ਹਨ ਲੋਹ ਮਨੀ, ਲੋਹ ਮਨੀ ਨੂੰ ਕਹਿੰਦੇ ਹਨ ਚੁੰਬਕ। ਜਿਵੇਂ ਚੁੰਬਕ ਲੋਹੇ ਨੂੰ ਖਿੱਚਦਾ ਹੈ, ਖਿੱਚਦਾ ਹੈ, ਜੋ ਸ਼ਰਧਾਵਾਨ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ, ਜੋ ਸ਼ਰਧਾ ਦੇ ਨਾਲ ਸੇਵਨ ਕਰਦੇ ਹਨ, ਸ਼ਰਧਾ ਦੇ ਨਾਲ ਸੁਖਮਨੀ ਸਾਹਿਬ ਪੜ੍ਹਦੇ ਹਨ। ਤੇ ਕਥਨ ਕੀਤਾ ਗਿਆ ਹੈ ਕਿ ਸਾਨੂੰ ਕੀ ਪ੍ਰਾਪਤ ਹੋਵੇਗਾ? ਸੁਖਮਨੀ ਸਾਹਿਬ ਮਨੀ ਮਨੇ ਲੋਹ ਮਨੀ ਚੁੰਬਕ ਸੁੱਖਾਂ ਨੂੰ ਖਿੱਚੇਗੀ, ਸਾਡੇ ਦੁੱਖਾਂ ਦਾ ਵਿਨਾਸ਼ ਹੋਵੇਗਾ। ਗੁਰਬਾਣੀ ਦਾ ਕਥਨ ਹੈ, ਆਪ ਗੁਰਬਾਣੀ ਪੜ੍ਹਦੇ ਹੋ, ਹਰ ਕੀ ਕਥਾ ਹਿਰਦੇ ਵਸਾਵੇ, ਸੋ ਪੰਡਤ ਫਿਰ ਜੋਨ ਨ ਆਵੇ। ਪਰ ਨਾਲ ਹੀ ਗੁਰਬਾਣੀ ਕਥਨ ਕਰ ਰਹੀ ਹੈ, ਹਰ ਕੀ ਕਥਾ ਹਿਰਦੇ ਵਸਾਵੈ, ਹਿਰਦੇ ਵਿੱਚ ਧਾਰਨ ਕਰਨਾ, ਸੋ ਪੰਡਤ ਫਿਰ ਜੋਨ ਨ ਆਵੇ। ਉਹੀ ਪੰਡਤ ਹੈ, ਉਹੀ ਗੁਰਮੁਖ ਹੈ। ਅਗਰ ਅਸੀਂ ਹਿਰਦੇ ਵਿੱਚ ਧਾਰਨ ਨਹੀਂ ਕੀਤਾ, ਤਾਂ ਧਾਰਨ ਨਹੀਂ ਕਰਾਂਗੇ ਤਾਂ ਕਥਨ ਕੀਤਾ ਗਿਆ, ਅਸੀਂ ਮੁਕਤ ਨਹੀਂ ਹੋ ਸਕਦੇ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ, ਕੌਣ ਸੋ ਗਿਆਨੀ, ਕੌਣ ਸੋ ਭਗਤਾ। ਕੌਣ ਮੁਕਤ ਹੈ, ਕੌਣ ਜੁਗਤ ਹੈ, ਕੌਣ ਗਿਆਨੀ ਹੈ? ਇਹਦਾ ਨਾਲ ਹੀ ਗੁਰੂ ਅਰਜਨ ਦੇਵ ਮਹਾਰਾਜ ਨੇ ਉੱਤਰ ਦੇ ਦਿੱਤਾ। ਸੁਖਮਨੀ ਸਾਹਿਬ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ। ਕੋਈ ਰਾਜਾ ਫੌਜ ਸਮੇਤ ਜਾ ਰਿਹਾ ਹੈ, ਫੌਜਾਂ ਨਾਲ ਜਾ ਰਹੀਆਂ ਹਨ, ਫੌਜਾਂ ਗੱਜ ਖੱਜਦੀ ਹੈ, ਹਾਥੀ ਹਨ, ਘੋੜੇ ਹਨ, ਪੈਦਲ ਪੈਦਲ ਫੌਜ ਹੈ ਤੇ ਮੰਤਰੀਗਣ ਜਾ ਰਹੇ ਹਨ। ਕੋਈ ਸੰਤ ਮਹਾਂਪੁਰਖਾਂ ਦੇ ਨਾਲ ਮਿਲਾਪ ਹੋਇਆ। ਸੰਤਾਂ ਮਹਾਂਪੁਰਖਾਂ ਨੇ ਦੇਖਿਆ ਇਹ ਰਸਤੇ ਵਿੱਚ ਖੜ੍ਹ ਗਏ ਤੇ ਪੁੱਛਣਾ ਕੀਤਾ ਕਿ ਐ ਰਾਜਨ, ਕਿੱਥੇ ਜਾ ਰਹੇ ਹੋ?
ਕਹਿਣ ਲੱਗੇ, ਮੈਂ ਜਿੱਤ ਪ੍ਰਾਪਤ ਨਹੀਂ ਕਰਨ ਲਈ ਜਾ ਰਿਹਾ ਹਾਂ, ਜੋ ਰਾਜਾ ਹੈ ਪੂਰਬ ਦਿਸ਼ਾ ਦਾ, ਉਸ ਨੂੰ ਜਿੱਤਣ ਲਈ ਜਾ ਰਿਹਾ ਹਾਂ। ਤੇ ਮਹਾਂਪੁਰਖ ਨੇ ਪੁੱਛਣਾ ਕੀਤਾ, ਐ ਰਾਜਨ, ਫਿਰ ਜਿੱਤ ਕੇ ਕੀ ਕਰੇਗਾ? ਤੇ ਨਾਲ ਹੀ ਰਾਜੇ ਨੇ ਜਵਾਬ ਦਿੱਤਾ ਕਿ ਫਿਰ ਮੈਂ ਦੱਖਣ ਵਾਲੀ ਦਿਸ਼ਾ ਨੂੰ ਜਿਤਨੇ ਰਾਜੇ ਹਨ ਉਹਨਾਂ ਨੂੰ ਹਰਾਵਾਂਗਾ, ਜਿੱਤ ਪ੍ਰਾਪਤ ਕਰਾਂਗਾ। ਮਹਾਂਪੁਰਖ ਨੇ ਪੁੱਛਣਾ ਕੀਤਾ, ਫੇਰ ਉੱਤਰ ਦਿਸ਼ਾ ਦੇ ਜਿਤਨੇ ਹਨ ਤੇ ਉਹਨਾਂ ਨੂੰ ਮੈਂ ਹਰਾਵਾਂਗਾ। ਫੇਰ ਦੱਖਣ ਦਿਸ਼ਾ ਦੇ ਜਿਤਨੇ ਰਾਜੇ ਹਨ ਉਹਨਾਂ ਨੂੰ ਹਰਾਵਾਂਗਾ, ਮੈਂ ਵਿਜੇਤਾ ਬਣ ਜਾਵਾਂਗਾ। ਤੇ ਮਹਾਂਪੁਰਖਾਂ ਨੇ ਕਿਹਾ, ਫੇਰ ਕੀ ਕਰੇਗਾ? ਮਹਾਂਪੁਰਖ ਕਹਿਣ ਲੱਗੇ, ਫੇਰ ਮਹਾਂਪੁਰਖ ਨੂੰ ਕਹਿਣ ਲੱਗਿਆ ਕਿ ਮੈਂ ਫਿਰ ਵਿਸ਼ਰਾਮ ਕਰਾਂ। ਮਹਾਂਪੁਰਖਾਂ ਨੇ ਉੱਤਰ ਦਿੱਤਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਮਹਾਂਪੁਰਖਾਂ ਨੇ ਇਹ ਤੁਕ ਦਾ ਉਚਾਰਨ ਕੀਤਾ ਵੀ ਵਿਸ਼ਰਾਮ, ਹੁਣੇ ਵਿਸ਼ਰਾਮ ਕਰ ਲਓ। ਮਹਾਂਪੁਰਖ ਸਦਾ ਹੀ ਵਿਸ਼ਰਾਮ ਦੇ ਵਿੱਚ ਰਹਿੰਦੇ ਹਨ ਤੇ ਮਹਾਂਪੁਰਖ ਵਿਸ਼ਰਾਮ ਦੇ ਵਿੱਚ ਅਨਾਦਿ ਕਾਲ ਤੋਂ ਤੇ ਗੁਰੂ ਪੀਰ ਸਾਨੂੰ ਸਿੱਖਿਆ ਦਿੰਦੇ ਆ ਰਹੇ ਹਨ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜੋ ਅਨਾਦਿ ਕਾਲ ਤੋਂ ਗੁਰੂ ਪੀਰ ਰਿਖੀ ਭੁੱਲੇ ਮਾਰਗ ਦੇ ਵਿੱਚ ਜੀਵ ਮਾਰਗ ਨੂੰ ਭੁੱਲੇ ਭੁੱਲ ਚੁੱਕਿਆ ਹੈ, ਭੁੱਲਦਾ ਆ ਰਿਹਾ ਹੈ। ਗੁਰਬਾਣੀ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਫਿਰਤ ਫਿਰਤ ਕਿੰਨੇ ਜਨਮ ਤੋਂ ਜੀਵ ਭਟਕਦਾ ਆ ਰਿਹਾ ਹੈ, ਕਿੰਨੇ ਜਨਮ ਤੋਂ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਪ੍ਰਭ ਸਾਥ। ਹੇ ਮਾਲਕ, ਮੈਂ ਦੀਨ ਹਾਂ, ਮੈਂ ਗਰੀਬ ਹਾਂ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਆਪ ਨਾਥ ਨਾ ਅਥ ਨਾ ਅਥ ਨਾ ਅਥ। ਨਾਥ ਮੈਨੇ ਹੁੰਦਾ ਹੈ ਸੁਆਮੀ, ਨਾਥ ਮੈਨੇ ਹੁੰਦਾ ਹੈ ਈਸ਼ਵਰ, ਨਾਥ ਮੈਨੇ ਹੁੰਦਾ ਪਰਮਾਤਮਾ। ਨਾ ਅਥ, ਜੇ ਤੋਂ ਅੱਗੇ ਕੁਝ ਹੋਰ ਨਾ ਹੋਵੇ, ਅੱਗੇ ਸਭ ਤੋਂ ਕਿਆ ਹੈ? ਪਰਮਾਤਮਾ ਹੈ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਨਾਥ। ਹੇ ਮਾਲਕ, ਮੈਂ ਅਨਾਥ, ਆਪ ਨਾਥ। ਨਾਥ ਮੈਨੇ ਜਿਸ ਦੀ ਨੱਥ ਦੇ ਵਿੱਚ ਸਾਰਾ ਸੰਸਾਰ ਬੰਨ੍ਹਿਆ ਹੋਇਆ। ਦੀਨਾ ਬੰਧੂ ਦੀਨਾ ਨਾਥ, ਮੇਰੀ ਡੋਰੀ ਤੇਰੇ ਹੱਥ। ਉਹਦੇ ਹੱਥ ਵਿੱਚ ਡੋਰੀ ਹੈ, ਮਾਲਕ ਦੇ ਹੱਥ ਵਿੱਚ ਨੱਥ, ਜਿਵੇਂ ਬੋਹੜ ਦੇ ਨੱਥ ਪਾਈ ਜਾਂਦੀ ਹੈ, ਤਾਂ ਅਸੀਂ ਉਹਦੀ ਨੱਥ ਵਿੱਚ ਹਾਂ, ਨੱਥ ਵਿੱਚ ਹਾਂ, ਨੱਥ ਪਾਈ ਹੋਈ ਹੈ। ਉਹ ਸਾਹਿਬ ਤੋਂ ਬਿਨਾਂ ਇੱਕ ਪੱਤਾ ਨਹੀਂ ਹਿੱਲ ਸਕਦਾ। ਇਹ ਸੁਖਮਨੀ ਸਾਹਿਬ ਦਾ ਜੋ ਪਾਠ ਹੈ, ਬੜੇ ਡੂੰਘੇ ਅਰਥ ਹਨ ਤੇ ਇਹਨਾਂ ਦੇ ਅਰਥ ਨਹੀਂ ਕੀਤੇ ਜਾ ਸਕਦੇ। ਇਹ ਰਤਨ ਹੈ। ਰਤਨ ਤਿਆਗ ਕੌਡੀ ਸੰਗ, ਰਤਨ ਤਿਆਗ ਕੌਡੀ ਸੰਗ ਰਚੇ। ਰਤਨ ਤਿਆਗ ਕੌਡੀ ਸੰਗ ਰਚੇ, ਸਾਚ ਛੋੜ ਝੂਠ ਸੰਗ ਮਚੇ। ਰਤਨਾਂ ਦਾ ਤਿਆਗ ਕਰਕੇ ਅਸੀਂ ਤੇ ਰਤਨ ਤਿਆਗ ਕੌਡੀ ਸੰਗ ਰਚੇ। ਸੱਚ ਜੋ ਹੈ ਇਸ ਨੂੰ ਤਿਆਗ ਦਿੱਤਾ ਹੈ, ਪਰਮਾਰਥ ਨੂੰ ਤਿਆਗਦੇ ਜਾ ਰਹੇ ਹਾਂ। ਸਾਡੇ ਅੰਦਰ ਪਰਮਾਰਥੀ ਪਰਮਾਰਥ ਨਹੀਂ, ਸਵਾਰਥੀ ਸਵਾਰਥ ਸਭ। ਸਾਹਮਣੇ ਆਪਣਾ ਅਰਥ ਮੈਨੇ ਪ੍ਰਯੋਜਨ, ਅਸੀਂ ਆਪਣੇ ਹੀ ਪ੍ਰਯੋਜਨ ਸਿੱਧ ਕਰਦੇ ਹਾਂ। ਪੱਪਾ ਪਰਿਵਾਰ ਦਾ, ਪੱਪਾ ਪੈਸਾ, ਪੱਪਾ ਪ੍ਰਤਿਸ਼ਠਾ, ਪੱਪਾ ਪਰਿਵਾਰ, ਐਸਾ ਹੋ ਜਾਵੇ, ਐਸਾ ਹੋਵੇ, ਪੱਪਾ ਪੈਸਾ, ਪੈਸਾ ਆਵੇ, ਪੈਸਾ ਆਵੇ, ਪੱਪਾ ਪ੍ਰਤਿਸ਼ਠਾ, ਮੇਰਾ ਮਾਣ, ਮੇਰਾ ਮਾਣ, ਮੇਰਾ ਮਾਣ, ਜੀ ਗੁਰਾਂ ਨੂੰ ਭਾਵੇ ਭਾਈ ਤੇਰਾ ਮਾਣ। ਮੈਨੇ ਅਸੀਂ ਮਾਨ ਸਨਮਾਨ ਦੇ ਭੁੱਖੇ ਹਾਂ। ਗੁਰਬਾਣੀ ਕੀ ਦੱਸ ਰਹੀ ਹੈ? ਸੁੱਖਾਂ ਦੀ ਮਨੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਵਿਸ਼ਰਾਮ ਵਿੱਚ ਕੌਣ ਰਹਿ ਸਕਦਾ ਹੈ? ਜਿਹਦੇ ਜੀਵਨ ਵਿੱਚ ਸੰਤੋਖ ਹੈ, ਜਿਹਦੇ ਜੀਵਨ ਵਿੱਚ ਲੋਭ ਹੈ। ਲੋਭੀ ਕਾ ਵਸਾਹੁ ਨਾ ਕੀਜੈ। ਜੋ ਲੋਭੀ ਹੈ ਤਾਂ ਉਹ ਸਦਾ ਹੀ ਭਟਕਦਾ ਰਹੇਗਾ, ਜਿਵੇਂ ਕੁੱਤਾ ਹਲਕ ਜਾਂਦਾ ਹੈ, ਐਸਾ ਲੋਭੀ ਵਿਅਕਤੀ ਦੇ ਜੀਵਨ ਹੁੰਦਾ ਹੈ। ਤੇ ਮਹਾਂਪੁਰਖਾਂ ਦਾ ਜੀਵਨ ਪੜ੍ਹ ਲਈਏ, ਜੋ ਸੰਤੋਖੀ ਹੈ ਤੇ ਉਹਨਾਂ ਦਾ ਜੀਵਨ ਕਿਆ ਵਿਸ਼ਰਾਮ ਦੇ ਵਿੱਚ ਹੋਵੇਗਾ। ਇਸ ਗ੍ਰਹਿ ਵਿਖੇ ਜੋ ਸੁਖਮਨੀ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ, ਜੋ ਅੰਮ੍ਰਿਤ ਰੂਪੀ ਗੁਰਬਾਣੀ ਦੇ ਅਖੰਡ ਜਾਪ ਹੋਏ ਹਨ, ਇਹ ਪਰਿਵਾਰ ਭਾਗਾਂ ਵਾਲਾ ਹੈ, ਇਹ ਕਰਮਾਂ ਵਾਲਾ ਹੈ, ਜਿੱਥੇ ਸੁਖਮਨੀ ਸਾਹਿਬ ਦੇ ਪਾਠ ਹੋਏ, ਸੰਤਾਂ ਦੀ ਮਹਿਮਾ ਕੀਤੀ ਗਈ ਹੈ, ਉੱਥੇ ਸੰਤਾਂ ਮਹਾਂਪੁਰਖਾਂ ਦੀ ਦਾ ਵੀ ਇੱਥੇ ਇਸ ਗ੍ਰਹਿ ਵਿਖੇ ਆਉਣ ਜਾਣ ਰਹਿੰਦਾ ਹੈ, ਚਰਨ ਪੈਂਦੇ ਹਨ। ਦਾਸ ਤੋਂ ਪਹਿਲਾਂ ਧੰਨ ਧੰਨ ਸੰਤ ਬਾਬਾ ਧਰਮਪਾਲ ਸਿੰਘ ਜੀ ਨੇ ਆਪਣੇ ਮੁਖਾਰਬਿੰਦ ਤੋਂ ਅੰਮ੍ਰਿਤਮਈ ਬਚਨ ਸੁਣਾ ਕੇ ਆਪ ਜੀ ਨੂੰ ਨਿਹਾਲ ਕੀਤਾ। ਇਹ ਜ਼ਬਾਨ ਚਮੜੇ ਦੀ ਹੈ। ਦਾਸ ਤੋਂ ਗੁਰਬਾਣੀ ਉਚਾਰਨ ਕਰਦਿਆਂ ਕੋਈ ਲਗ ਮਾਤਰਾ ਵੱਧ ਘੱਟ ਲੱਗ ਗਈ ਹੋਵੇ ਜਾਂ ਲਗਾ ਦਿੱਤੀ ਗਈ ਹੋਵੇ, ਸੰਗਤ ਬਖਸ਼ਣ ਯੋਗ ਹੈ। ਦਾਸ ਖਿਮਾ ਦਾ ਜਾਚਕ ਹੈ। ਇਹਨਾਂ ਦਾ ਜੋ ਕਿਹਾ ਹੈ, ਇਹ ਜੱਗ ਹੈ, ਉਤਸਵ, ਉਤਸਵ।
ਉਤਸਵ ਦਾ ਅਰਥ ਹੈ ਉਤਸਵ, ਉਤਕ੍ਰਿਸ਼ਟ। ਉਤਕ੍ਰਿਸ਼ਟ ਮੈਨੇ ਸ੍ਰੇਸ਼ਟ ਜੱਗ, ਜੋ ਇਸ ਪਰਿਵਾਰ ਦੇ ਵਿੱਚ ਸ੍ਰੇਸ਼ਟ ਜੱਗ ਹੈ। ਇਹ ਵਿਵਾਹ ਹੈ, ਦੋ ਪਰਿਵਾਰਾਂ ਦਾ ਵਿਵਾਹ ਹੈ ਤੇ ਇਹ ਦੋ ਪਰਿਵਾਰਾਂ ਵੱਲੋਂ ਉੱਤਮ ਜੱਗ ਕਰਾਇਆ ਜਾ ਰਿਹਾ ਹੈ। ਤੇ ਦਾਸ ਗੁਰਦੇਵ ਮਹਾਰਾਜ ਜੀ ਦੇ ਆਦਿ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰੇਗਾ ਕਿ ਹੇ ਗੁਰਦੇਵ ਮਹਾਰਾਜ ਜੀ, ਇਹਨਾਂ ਨੇ ਜੋ ਇਸ ਪਰਿਵਾਰ ਨੇ ਜੋ ਜੱਗ ਇਹ ਰੱਖਿਆ ਹੈ, ਇਹ ਆਪ ਜੀ ਜੱਗ ਨੂੰ ਸੰਪੂਰਨ ਕਰਨਾ, ਸੰਪੂਰਨ ਕਰਨਾ, ਸੰਪੂਰਨ ਕਰਨਾ। ਇਹਨਾਂ ਸ਼ਬਦਾਂ ਦੇ ਨਾਲ ਹੀ ਦਾਸ ਆਪਣੀ ਬਾਣੀ ਨੂੰ ਇੱਥੇ ਵਿਰਾਮ ਦੇਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।